ਜ਼ਿੰਦਗੀ ਵਿੱਚ ਸਾਨੂੰ ਕਦੇ ਵੀ ਹਾਰ ਨਹੀਂ ਮੰਨਣੀ ਚਾਹੀਦੀ। ਜਦੋਂ ਵੀ ਕੋਈ ਵੱਡੀ ਮੁਸੀਬਤ ਆਉਂਦੀ ਹੈਗੀ, ਚਾਹੇ ਕੋਈ ਵੀ ਵੱਡੀ ਮੁਸੀਬਤ ਆਉਂਦੀ ਹੈ ਜ਼ਿੰਦਗੀ 'ਚ, ਤਾਂ ਉਹਦਾ ਡਟ ਕੇ ਸਾਹਮਣਾ ਕਰਨਾ ਚਾਹੀਦਾ ਹੈਗਾ। ਇਹ ਵੀਡੀਓ ਸਾਨੂੰ ਇਹੀ ਸਿੱਖਿਆ ਦਿੰਦੀ ਹੈ। ਦੇਖੋ, ਬੰਦਾ ਪਾਣੀ ਦੇ ਵਿੱਚ ਫਸਿਆ ਹੋਇਆ, ਪੂਰੀ ਤੇਜ਼ ਪਾਣੀ ਹੈਗਾ ਤੇ ਚੱਕ ਚੱਕ ਕੇ ਮਾਰ ਰਿਹਾ ਹੈਗਾ ਪਾਣੀ ਤੇ, ਪਰ ਬੰਦਾ ਹੌਸਲਾ ਨਹੀਂ ਹਾਰਦਾ। ਦੇਖੋ, ਛਿੜਤਾ ਬੰਦੇ ਨੂੰ ਪਾਣੀ ਨੇ। ਤੇ ਇਹ ਸਿੱਖਿਆ ਹੀ ਦੇਊਗੀ ਆਪਾਂ ਨੂੰ ਵੀ ਹਮੇਸ਼ਾ ਚੱਲਦੇ ਰਹੋ, ਮੁਸੀਬਤ ਦਾ ਸਾਹਮਣਾ ਕਰਦੇ ਰਹੋ, ਇੱਕ ਨਾ ਇੱਕ ਦਿਨ ਤੁਸੀਂ ਸਫਲਤਾ ਜ਼ਰੂਰ ਪ੍ਰਾਪਤ ਕਰੋਗੇ। ਦੇਖੋ ਬਈ, ਇਹ ਚੜ੍ਹ ਗਿਆ ਸੀ ਬੰਦਾ ਤਾਂ, ਇਹ ਚੜੂਗਾ, ਇਹ ਚੜ੍ਹ ਗਿਆ, ਚੜ੍ਹ ਗਿਆ, ਚੱਲ ਗਿਆ, ਸਫਲਤਾ ਪ੍ਰਾਪਤ ਕਰ ਗਿਆ। ਵੀਡੀਓ ਨੂੰ ਵੱਧ ਤੋਂ ਵੱਧ ਚੈਨਲ ਸਬਸਕ੍ਰਾਈਬ ਕਰਿਓ, ਕਮੈਂਟ ਕਰਿਓ। ਧੰਨਵਾਦ।